ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਕਿ ਜਾਂ ਸ਼ੇਰ ਬਰਗਰ ਬਣ ਜਾਣਗੇ? ਭਾਜੀ, ਭਾਵੇਂ ਫੁੱਲ ਭਾਵੇਂ ਫੁੱਲ ਵੈਜੀਟੇਰੀਅਨ ਆ। ਹੁਣ ਆਪਾਂ ਇੱਕ ਚੀਜ਼ ਦੱਸੋ ਮੈਨੂੰ ਕਿ ਸਿੰਘ ਦਾ ਜਿਹੜਾ ਮਤਲਬ ਆ, ਆਪ ਜੀ ਨੂੰ ਪਤਾ ਆ ਸਿੰਘ ਦਾ ਲਫ਼ਜ਼ ਦਾ ਮਤਲਬ ਕੀ ਆ? ਸਿੰਘ ਦਾ ਮਤਲਬ ਸ਼ੇਰ ਹੁੰਦਾ। ਮਹਾਰਾਜ ਜੀ, ਮੇਰੀ ਬੇਨਤੀ ਸੁਣੋ, ਫਾਰਸੀ ਦਾ ਲਫ਼ਜ਼ ਆ ਸਿੰਘ, ਸਿੰਘ ਦਾ ਨਾਮ ਸ਼ੇਰ ਆ। ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਕਿ ਜਾਂ ਸ਼ੇਰ ਬਰਗਰ ਬਣ ਜਾਣਗੇ? ਨਹੀਂ, ਬਿਨਾਂ ਗੱਲ ਤੋਂ ਕੀ ਤੁਸੀਂ ਮੈਨੂੰ ਕਲੈਰੀਫਾਈ ਕਰੋ ਕਿ ਤੁਸੀਂ ਕਿਸ ਆਧਾਰ ਤੇ ਨਾਮ ਰੱਖਿਆ ਆ? ਉੱਚੀ ਚ ਕਰ ਲਾ ਮੇਰਾ ਵੀਰ, ਇੱਥੇ ਰੈਸਟੋਰੈਂਟ ਚ ਆ। ਮੇਰਾ ਵੀਰ, ਰੈਸਟੋਰੈਂਟ ਚ ਆ।
ਇੱਕ ਮਿੰਟ ਰੁਕੋ ਸਰ ਜੀ, ਉਹ ਬਾਹਰ ਬੈਠੇ ਨੇ।
ਮੇਰਾ ਵੀਰ, ਰੈਸਟੋਰੈਂਟ ਚ ਆ।
ਇਹ ਆਸਟ੍ਰੇਲੀਆ ਬੈਠੇ ਨੇ, ਇਹ ਓਨਰ ਨੇ ਮੇਨ।
ਪ੍ਰੈਸ ਵਾਲੇ ਆਏ ਬੈਠੇ ਆ, ਪ੍ਰੈਸ ਵਾਲੇ ਆਏ ਬੈਠੇ ਆ।
ਇਹ ਆਸਟ੍ਰੇਲੀਆ ਹੈਗੇ, ਇਹ ਓਨਰ ਨੇ ਮੇਨ।
ਮੈਂ ਵੀ ਪਿਆਰ ਨਾਲ ਹੀ ਗੱਲ ਕਰਨ ਡਿਆ ਆ। ਮੈਂ ਰੈਸਟੋਰੈਂਟ 'ਚ ਬੈਠਾ, ਤੁਹਾਡੇ ਪ੍ਰੈਸ ਵਾਲੇ ਵੀਰ ਆਏ ਆ, ਇੱਥੇ ਆ ਜਾਓ।
ਇਹਨਾਂ ਦਾ ਪਹਿਲੇ ਵੀ ਚੱਲਦਾ ਹੈ, ਵਿੱਚ ਨਹੀਂ ਹੈ ਲੋਕਲ।
ਮੈਂ ਕਹਿ ਰਿਹਾ ਇੱਥੇ ਆ ਜਾਓ, ਆਰਾਮ ਨਾਲ ਗੱਲ ਕਰ ਲੈਂਦੇ ਆ। ਪਹੁੰਚੋ ਇੱਥੇ। ਭਾਈ ਸਾਹਿਬ, ਛੇ ਮਹੀਨੇ 'ਚ ਨਹੀਂ ਆਉਣਾ, ਆਪਾਂ ਬੈਠੇ ਹਾਂ, ਹੁਣ ਬੈਠੇ ਆ।
ਫੋਨ ਆ ਕੇ ਦਿੱਤੀ ਆ ਮੈਂ ਤੇ
ਤੁਸੀਂ ਕਹਿ ਰਹੇ ਹੋ ਇੱਕ ਪਾਸੇ ਤੁਸੀਂ ਗਲਤੀ ਕੀਤੀ ਆ। ਭਾਈ ਸਾਹਿਬ, ਇੱਕ ਪਾਸੇ ਆਪਾਂ ਇੱਕ ਪਾਸੇ ਆਪਾਂ ਗਲਤੀ ਕੀਤੀ, ਇੱਕ ਪਾਸੇ ਆਪਾਂ ਹੈਪਰ ਹੋ ਰਹੇ ਦੂਜੇ ਬੰਦੇ ਤੇ।
ਸਰ ਜੀ, ਇੱਕ ਮਿੰਟ ਦੇ ਦਿਓ ਮੋਬਾਈਲ ਹੈਗਾ, ਉਹਨਾਂ ਨੂੰ ਨਹੀਂ ਪਤਾ ਹੋਣਾ ਕਿ ਮੈਂ ਬੈਠਾ
ਉੱਚੀ ਆਵਾਜ਼ 'ਚ ਆਪਾਂ ਤੇ ਬੋ- ਜਿਹੜਾ ਮੇਰਾ ਬੋਲਣ ਦਾ ਤਰੀਕਾ, ਮੈਂ ਤੇ ਉਦਾਂ ਹੀ ਬੋਲਾਂਗਾ।
ਨਹੀਂ ਇਦਾਂ ਦੇ।
ਹਾਂ, ਠੀਕ ਆ। ਤੁਸੀਂ ਰਿਕਾਰਡਿੰਗਾਂ ਦਸ ਕਰੋ, ਪਰ ਮੈਨੂੰ ਇਹ ਦੱਸੋ ਕਿ ਇਹ ਚੀਜ਼ ਸਹੀ ਆ?
ਉਹਨਾਂ ਨੂੰ
ਤੁਸੀਂ ਇਹ ਦੱਸੋ, ਇਹ ਚੀਜ਼ ਸਹੀ ਆ?
ਚੁੱਪ ਕਰ ਯਾਰ।
ਭਾਜੀ, ਭਾਵੇਂ ਵੈਜੀਟੇਰੀਅਨ ਹੋ ਜੇ, ਭਾਵੇਂ ਨੌਨ ਵੈਜੀਟੇਰੀਅਨ ਹੋ ਜੇ, ਮੇਰੀ ਬੇਨਤੀ ਸੁਣੋ ਇੱਕ ਵਾਰੀ, ਭਾਵੇਂ ਵੈਜੀਟੇਰੀਅਨ ਹੋ ਜੇ, ਭਾਵੇਂ ਨੌਨ ਵੈਜੀਟੇਰੀਅਨ ਹੋ ਜੇ, ਪਰ ਨਾਂ ਕਿਉਂ ਰੱਖੀ ਆਪਾਂ? ਦੇਖ, ਮੇਰੀ ਗੱਲ ਸੁਣੋ ਯਾਰ, ਮੈਂ ਜਿਹੜੀ ਚੀਜ਼ ਦਾ ਤੁਹਾਨੂੰ ਇਹ ਸਵਾਲ ਪੁੱਛ ਰਿਹਾ ਕਿ ਸਿੰਘ ਨਾਮ ਆਪਾਂ ਕਿਸੇ ਚੀਜ਼ ਦਾ, ਸਿੰਘ ਦਾ ਨਾਂ ਸ਼ੇਰ ਦਾ ਆ, ਆਪਣੇ ਸਿੰਘਾਂ ਦਾ ਨਾਂ ਆ, ਆਪਾਂ ਕਿਸੇ ਦੂਜੀ ਵਸਤੂ ਦਾ, ਖਾਣ ਵਾਲੀ ਵਸਤੂ ਦਾ ਨਾਂ ਕਿੱਦਾਂ ਰੱਖ ਦਾਂਗੇ? ਹੂੰ ਭਾਈ ਸਾਹਿਬ, ਸਿੰਘਾਂ ਦੇ ਨਾਂ ਤੇ ਹੁੰਦੇ, ਕੱਲਾ ਸਿੰਘ ਦੇ ਨਾਂ ਤੇ ਨਹੀਂ ਹੁੰਦਾ। ਤੁਸੀਂ ਦੱਸੋ, ਪੰਜਾਬ ਦੇ ਵਿੱਚ ਤੁਸੀਂ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ, ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ। ਵੇਖੋ, ਜਵਾਬ ਦਿਓ ਮੈਨੂੰ, ਮੈਨੂੰ ਜਵਾਬ ਦਿਓ। ਜਤਿੰਦਰ ਸਿੰਘ ਅਕਾਲੀ ਨਾਮ ਮੇਰਾ, ਜਤਿੰਦਰ ਸਿੰਘ ਅਕਾਲੀ, ਬੁੱਢਾ ਦਲ ਤੋਂ ਬੋਲਦਾ ਆ। ਅਕਾਲੀ ਫੂਲਾ ਸਿੰਘ ਸਾਡਾ ਹੈੱਡਕੁਆਟਰ ਆ। ਜਦੋਂ ਮਰਜ਼ੀ ਆਓ, ਦਰਬਾਰ ਸਾਹਿਬ ਪਾਰਕਿੰਗ ਦੇ ਲਾਗੇ, ਠੀਕ ਆ। ਦੂਸਰੀ ਬੇਨਤੀ ਮੇਰੀ ਇਹ ਸੁਣੋ ਕਿ ਪੰਜਾਬ ਦੇ ਵਿੱਚ ਕਹਾਵਤ ਹੈ, ਪਰੌਂਠਾ ਕਿਹਨੂੰ ਕਹਿੰਦੇ, ਤੁਹਾਨੂੰ ਪਤਾ ਹੈ?
ਲਾ ਦੋ ਯਾਰ, ਲਾ ਦੋ, ਸਾਹਮਣੇ ਲਾ ਦੋ।
ਹੈਲੋ,
ਮੈਨੂੰ ਲਾ ਦੇ।
ਰੋਜ਼ੋ ਰੋਜ਼ੋ ਕੌਣ ਨਹੀਂ ਲਾਉਣਾ? ਇੱਕ ਮਿੰਟ।
ਇਹ ਪਾਉ ਕਿਹੜੀ ਕੰਟਰੀ ਹੈ?
ਇਹ ਆਸਟ੍ਰੇਲੀਆ ਬੈਠੇ, ਆਸਟ੍ਰੇਲੀਆ।
ਹੈ? ਇਹ ਇੱਥੇ ਬੈਠਾ ਹੁੰਦਾ, ਤੈਨੂੰ ਦੱਸ ਦੇਣਾ ਕਿ ਬੋਲੀ ਦਾ ਕਿੱਦਾਂ ਆ।
ਨਹੀਂ ਸਰ ਜੀ, ਓਨਰ ਨੇ, ਮੈਂ
ਤੇ ਫੋਨ ਉਹਨੂੰ ਲਾਉਂਦਾ ਕਿ ਮਤਲਬ ਰੈਸਟੋਰੈਂਟ ਤੇਰਾ ਤੇ
ਜੇ ਉਹਦੇ ਸਿੰਘ ਭੇਜ ਦਿੰਦੇ, ਉੱਥੇ ਵੀ ਕਰਾ ਦਿੰਦੇ ਤਸਦੀਕ।
ਮੈਂ ਤੇ ਮੈਂ ਕਿਹਾ ਨਾਮ ਹੀ ਚੇਂਜ ਕਰ ਦੇਣਾ ਆਪਾਂ ਨਹੀਂ ਲੋਕਲ ਮੈਂ ਤੇ
ਤੂੰ ਉਹਦੀ ਬੇਇੱਜ਼ਤੀ ਐਵੇਂ ਕਰਾਈ ਜਾਂਦਾ ਨਜਾਇਜ਼ ਹੀ।
ਜਦੋਂ ਤੇਰੇ ਨਾਲ ਵਾ, ਤੇਰਾ ਰੈਸਟੋਰੈਂਟ ਹੈ, ਤੂੰ ਕਾਹਤੋਂ ਗੱਲ ਕਰਾਉਣ ਡਿਆ ਕਿਸੇ ਨਾਲ?
ਉਹਨੇ ਕਿਹਾ। ਮੇਰਾ ਨਹੀਂ ਹੈਗਾ ਸਰ ਜੀ, ਇਹ ਓਨਰ ਨੇ,
ਰੁਕ ਜਾਓ ਇੱਕ ਮਿੰਟ, ਹੋਲਡ ਕਰੋ, ਬਾਈ ਇੱਥੇ ਆ।
ਮੇਨ ਓਨਰ ਹੀ ਇਹ ਨੇ।